ਬੁੱਢੀ ਦਾਦੀ ਦੀ ਮੌਤ ਤੋਂ ਬਾਅਦ ਜਦੋਂ ਪੋਤੀ ਨੇ ਸੰਦੂਕ ਖੋਲ੍ਹ ਲਿਆ ਤਾਂ ਉਸ ਦੇ ਵਿੱਚੋਂ ਨਿਕਲਿਆ ਸਮਾਨ ਦੇਖ ਕੇ ਪੋਤੀ ਦੀਆਂ ਧਾਹਾਂ ਨਿਕਲ ਗਈਆਂ। ਕਹਾਣੀ ਸੁਣ ਕੇ ਤੁਹਾਡੇ ਅੱਖਾਂ ਵਿੱਚੋਂ ਵੀ ਹੰਝੂ ਆ ਜਾਣਗੇ। ਅੱਜ ਜੱਗਾ ਮੰਡੀ ਦੇ ਵਿੱਚੋਂ ਝੋਨਾ ਵੇਚ ਕੇ ਆਇਆ ਸੀ ਤੇ ਬਚਨੋ ਵਿਹੜੇ ਵਿੱਚ ਮੰਜੇ ਤੇ ਪਈ ਸੀ। ਆਉਂਦੇ ਹੀ ਜੱਗੇ ਨੂੰ ਕਹਿਣ ਲੱਗੀ, ਪੁੱਤ, ਅੱਜ ਤੂੰ ਮੰਡੀ ਵਿੱਚੋਂ ਝੋਨਾ ਵੇਚ ਕੇ ਆਇਆ ਤੇ ਮੈਨੂੰ 6000 ਰੁਪਈਆ ਚਾਹੀਦਾ। ਬਚਨੋ ਦੀ ਨੂੰਹ ਚੌਂਤਰੇ ਤੋਂ ਉੱਠ ਕੇ ਵਿਹੜੇ ਵਿੱਚ ਆ ਕੇ ਬੋਲੀ, ਮਾੜਾ ਮੋਟਾ ਤਾਂ ਬੋਲਣ ਲੱਗੇ ਸੋਚ ਲਿਆ ਕਰੋ। ਅਜੇ ਤਾਂ ਕਿਸੇ ਦਾ ਲੈਣਾ ਦੇਣਾ ਵੀ ਨਹੀਂ ਦਿੱਤਾ, ਹਜੇ ਤਾਂ ਜਵਾਕਾਂ ਦੀ ਫੀਸ ਵੀ ਨਹੀਂ ਭਰੀ ਤੇ ਤੁਹਾਨੂੰ 6000 ਰੁਪਈਆ ਚਾਹੀਦਾ। ਕੀ ਕਰਨਾ ਤੁਸੀਂ 6000 ਰੁਪਈਏ ਦਾ? ਕੱਪੜਾ ਲੀੜਾ ਪਾਉਣ ਨੂੰ ਤਾਂ ਮਿਲਦਾ, ਰੋਟੀ ਟੁੱਕ ਤੁਹਾਨੂੰ ਮਿਲਦਾ, ਜੇਕਰ ਕਿਤੇ ਜਾਣਾ ਹੋਵੇ ਤੁਹਾਨੂੰ ਗੱਡੀ ਤੇ ਲੈ ਕੇ ਜਾਈਦਾ, ਫੇਰ ਦੱਸੋ 6000 ਦਾ ਤੁਸੀਂ ਕਰਨਾ ਤਾਂ ਕਰਨਾ ਕੀ ਆ? ਬਚਨੋ ਵਿਚਾਰੀ ਚੁੱਪ, ਕੁਝ ਵੀ ਨਾ ਬੋਲੀ। ਕਹਿਣ ਲੱਗੀ, ਜੱਗਿਆ, ਜੇਕਰ 6000 ਰੁਪਈਆ ਦੇਣਾ ਤਾਂ ਦੇ, ਨਹੀਂ ਭਈ ਆਪਦੀ ਮਰਜ਼ੀ ਕਰੋ। ਇਹ ਗੱਲ ਕਹਿੰਦੀ ਹੋਈ ਉਸਦੀਆਂ ਅੱਖਾਂ ਭਰ ਗਈਆਂ ਸੀ। ਉਹ ਮੰਜੀ ਤੇ ਬੈਠੀ ਸੀ। ਜੱਗੇ ਨੇ ਜੇਬ ਵਿੱਚੋਂ 6000 ਰੁਪਈਆ ਕੱਢਿਆ। ਜਿਉਂ ਹੀ ਬੇਬੇ ਦੀ ਤਲੀ ਤੇ ਰੱਖਣ ਲੱਗਿਆ ਤਾਂ ਉਸਦੀ ਨੂੰਹ ਨੇ ਉਸਨੂੰ ਬਹੁਤ ਗਾਲਾਂ ਦਿੱਤੀਆਂ। ਆਏਂ ਵੰਡੀ ਜਾਓ 6-6 ਹਜ਼ਾਰ ਰੁਪਈਆ, ਤੁਹਾਡੇ ਕੋਲੇ ਵਾਧੂ ਪੈਸਾ ਹੈਗਾ, ਇਹਦੀ ਤਲੀ ਤੇ ਤਾਂ ਰੱਖਤਾ। ਇਹਨੇ ਕੀ ਦਾਜ ਬਣਾਉਣਾ? ਇਹਨੇ ਕੀ ਹੁਣ ਕਰਨਾ? ਇਹਨੇ ਕੋਈ ਮੇਕਅਪ ਦਾ ਸਮਾਨ ਲੈਣਾ? ਜੱਗਾ ਕਹਿੰਦਾ, ਘੁੱਟ ਚਾਹ ਦੀ ਬਣਾ ਕੇ ਲਿਆ, ਐਵੇਂ ਤਪਿਆ ਨਾ ਕਰ ਸਾਰਾ ਦਿਨ। ਨੂੰਹ ਕਹਿੰਦੀ, ਮੈਂ ਤਾਂ ਤਪਣਾ ਹੀ ਆ, ਨੌਕਰਾਂ ਵਾਂਗ ਜੋ ਲੱਗੀ ਰਹਿਨੀ ਆ, ਇਸ ਘਰ ਦੀ ਨੌਕਰਾਣੀ ਆ। ਜਿਹੜਾ ਜੀ ਆਉਂਦਾ ਉਹ ਕਹਿੰਦਾ ਚਾਰ ਬੰਦਿਆਂ ਦੀ ਚਾਹ ਬਣਾ ਦੇ। ਖੇਤ 12 ਬੰਦਿਆਂ ਦੀ ਚਾਹ ਮੈਂ ਭੇਜਦੀ ਰਹੀ, ਮੇਰੀ ਤਲੀ ਤੇ ਤਾਂ ਤੂੰ ਕਦੇ 100 ਰੁਪਈਆ ਨਹੀਂ ਰੱਖਿਆ। ਇਹਨੂੰ ਮਿੰਟਾਂ ਵਿੱਚੋਂ 6000 ਰੁਪਈਆ ਕੱਢ ਕੇ ਫੜਾਤਾ, ਇਹਨੇ ਕੀ ਬਰੀ ਬਣਾਉਣੀ ਆ? ਅੱਗੇ ਜੱਗੇ ਦੀ ਘਰਵਾਲੀ ਨੇ 100 ਗੱਲਾਂ ਸੁਣਾਈਆਂ, ਪਰ ਜੱਗਾ ਪਾਣੀ ਵਾਂਗ ਹੀ ਪੀ ਗਿਆ ਤੇ ਕੁਝ ਨਾ ਬੋਲਿਆ। ਮਨ ਦੇ ਵਿੱਚ ਸੋਚ ਰਿਹਾ ਸੀ, ਹੁਣ ਮੈਂ ਕਰਾਂ ਤਾਂ ਕਰਾਂ ਕੀ? ਬੇਬੇ ਨੂੰ ਤਾਂ ਮਾੜਾ ਕਹਿ ਨਹੀਂ ਸਕਦਾ, ਜੇਕਰ ਇਹਨੂੰ ਕੁਝ ਕਿਹਾ ਤਾਂ ਇਹ ਚੁੰਨੀ ਚੱਕੂਗੀ, ਪੇਕੇ ਤੁਰ ਜਾਊਗੀ। ਅੱਗੇ ਜਵਾਕਾਂ ਨੂੰ ਸਕੂਲ ਤੋਰਨਾ ਮੈਨੂੰ ਔਖਾ ਹੋ ਜਾਊਗਾ। ਫਿਰ ਬੇਬੇ ਤੋਂ ਇੰਨਾ ਕੰਮ ਵੀ ਨਹੀਂ ਹੁੰਦਾ ਸੀ। ਚੁੱਪ ਕਰਕੇ ਚਾਹ ਪੀ ਕੇ ਫਿਰ ਉਹ ਬਾਹਰ ਚਲਾ ਗਿਆ। ਮਗਰੋਂ ਜੱਗੇ ਦੀ ਘਰਵਾਲੀ ਭਾਂਡੇ ਭੰਨਦੀ ਰਹੀ। ਹੁਣ ਇਹ ਗੁੱਸੇ ਦੇ ਵਿੱਚ ਆ ਕੇ ਬੇਬੇ ਨੂੰ ਚਾਹ ਵੀ ਨਹੀਂ ਸੀ ਦਿੰਦੀ। ਬੇਬੇ ਵਿਚਾਰੀ ਆਪਣੇ ਕਮਰੇ ਵਿੱਚ ਚਲੀ ਗਈ। ਆਪਣੇ ਕਮਰੇ ਵਿੱਚ ਮਨ ਵਿੱਚ ਸੋਚ ਰਹੀ ਸੀ, ਪਤਾ ਨਹੀਂ ਅੱਜ ਰਾਤ ਦੀ ਰੋਟੀ ਮਿਲੂਗੀ ਜਾਂ ਨਾ ਮਿਲੂਗੀ। ਮਨ ਦੇ ਵਿੱਚ ਹੀ ਸੋਚ ਰਹੀ ਸੀ ਕਿ ਅੱਜ ਤੋਂ 5 ਸਾਲ ਪਹਿਲਾਂ ਜ਼ਿੰਦਗੀ ਕਿਵੇਂ ਦੀ ਸੀ ਤੇ ਅੱਜ 5 ਸਾਲਾਂ ਬਾਅਦ ਜ਼ਿੰਦਗੀ ਕਿਵੇਂ ਦੀ ਹੋ ਗਈ। ਅੱਜ ਤੋਂ 5 ਸਾਲ ਪਹਿਲਾਂ ਜਦੋਂ ਬਚਨੋ ਉਹਦੇ ਘਰ ਵਾਲਾ ਗੁਰਜੰਟ ਸਿੰਘ ਜਿਉਂਦਾ ਸੀ ਤਾਂ ਉਹ ਇਸ ਘਰ ਦੀ ਰਾਣੀ ਸੀ। ਹਰ ਗੱਲ ਵਿੱਚ ਬਚਨੋ ਦੀ ਰਾਇ ਲੈਂਦਾ ਸੀ। ਬਚਨੋ, ਆਪਾਂ ਏਦਾਂ ਕੰਮ ਕਰ ਲਈਏ, ਬਚਨੋ, ਫਲਾਨਾ ਕੰਮ ਏਦਾਂ ਕਰ ਲਈਏ। ਉਦੋਂ ਬਚਨੋ ਬਹੁਤ ਖੁਸ਼ੀ ਨਾਲ ਆਪਣਾ ਜੀਵਨ ਜੀ ਰਹੀ ਸੀ। ਪਰਮਾਤਮਾ ਨੇ ਸੋਹਣਾ ਪਰਿਵਾਰ ਦਿੱਤਾ ਸੀ, ਚੰਗਾ ਮੁੰਡਾ ਦਿੱਤਾ ਸੀ, ਘਰ ਵੀ ਬੜਾ ਚੰਗਾ ਦਿੱਤਾ ਸੀ। ਉਸਨੇ ਜਦੋਂ ਮੁੰਡੇ ਦਾ ਵਿਆਹ ਕੀਤਾ ਤਾਂ ਉਸਨੂੰ ਆਏਂ ਨਹੀਂ ਸੀ ਪਤਾ ਕਿ ਉਸ ਤੇ ਦੁੱਖਾਂ ਦਾ ਪਹਾੜ ਟੁੱਟਣ ਵਾਲਾ।
ਗੁਰਜੰਟ ਸਿੰਘ ਨੂੰ ਇੱਕ ਦਿਨ ਹਾਰਟ ਅਟੈਕ ਆ ਗਿਆ। ਉਸ ਦਿਨ ਤੋਂ ਬਾਅਦ ਬਚਨੋ ਦੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਸੀ। ਉਸਦੀ ਨੂੰਹ ਉਸਨੂੰ ਬਹੁਤ ਮਾੜਾ ਸਮਝਦੀ ਸੀ। ਕਦੇ ਵੀ ਕੋਈ ਗੱਲ ਜਾਂ ਕੋਈ ਕੰਮ ਉਸ ਤੋਂ ਪੁੱਛੇ ਬਿਨਾਂ ਹੀ ਕਰਦੀ ਸੀ। ਉਸਦਾ ਮੁੰਡਾ ਤਾਂ ਉਸਨੂੰ ਬਹੁਤ ਮੋਹ ਕਰਦਾ ਸੀ, ਪਰ ਆਪਣੀ ਘਰਵਾਲੀ ਤੋਂ ਡਰਦਾ ਸੀ ਤੇ ਕੁਝ ਵੀ ਨਹੀਂ ਸੀ ਬੋਲਦਾ। ਫਿਰ ਜੇਕਰ ਬਚਨੋ ਕੋਈ ਪੈਸਾ ਧੇਲਾ ਮੰਗ ਲੈਂਦੀ ਤਾਂ ਉਸਦੀ ਨੂੰਹ ਉਸਨੂੰ ਚਾਰੇ ਚੱਕ-ਚੱਕ ਕੇ ਪੈਂਦੀ ਸੀਗੀ। ਹੁਣ ਪੋਤੀ ਵੱਡੀ ਹੋ ਗਈ ਸੀ, ਪੋਤਾ ਹਜੇ ਛੋਟਾ ਸੀ। ਉਹ ਆਪਣੇ ਪੁੱਤ ਤੋਂ ਪੈਸੇ ਮੰਗਦੀ, ਕਦੇ 5000 ਮੰਗਦੀ, ਕਦੇ 6000 ਮੰਗਦੀ। ਉਹ ਕਦੇ ਸ਼ਹਿਰ ਬਾਜ਼ਾਰ ਵੀ ਨਹੀਂ ਸੀ ਜਾਂਦੀ, ਵਾਧੂ ਪੈਸਾ ਖਰਚਦੀ ਨਹੀਂ ਸੀ। ਪਰ ਫਿਰ ਵੀ ਪਤਾ ਨਹੀਂ ਉਹ ਇੰਨੇ ਪੈਸਿਆਂ ਦਾ ਕਰਦੀ ਕੀ ਸੀ। ਹੁਣ ਤਾਂ ਉਹਦੀ ਪੋਤੀ ਵੀ ਉਹਦੇ ਲਈ ਮਾੜਾ ਸੋਚਣ ਲੱਗ ਗਈ ਸੀ। ਮਾਂ ਦੀਆਂ ਗੱਲਾਂ ਵਿੱਚ ਆ ਕੇ ਉਹ ਵੀ ਕਈ ਵਾਰ ਬੇਬੇ ਨੂੰ ਪੁੱਠਾ ਸਿੱਧਾ ਬੋਲ ਜਾਂਦੀ ਸੀ। ਕਦੇ ਕਹਿ ਦਿੰਦੀ, ਮੇਰਾ ਡੈਡੀ ਇਕੱਲਾ ਕਮਾਉਣ ਵਾਲਾ ਤੇ ਆਪਾਂ ਸਾਰੇ ਖਰਚੇ ਕਰਨ ਵਾਲੇ ਆਂ, ਤੂੰ ਇੰਨੇ ਪੈਸੇ ਕਿੱਥੇ ਲੈ ਕੇ ਜਾਂਦੀ ਆਂ? ਕਈ ਵਾਰ ਪੋਤੀ ਸੋਚਦੀ, ਮੈਨੂੰ ਸਮਝ ਨਹੀਂ ਆਉਂਦੀ ਬੇਬੇ ਕਿੱਥੇ ਖਰਚਾ ਕਰਦੀ ਆ। ਜੱਗੇ ਦੀ ਘਰਵਾਲੀ ਵੀ ਹੈਰਾਨ ਹੁੰਦੀ ਸੀ ਕਿ ਬੇਬੇ ਇੰਨੇ ਰੁਪਈਆਂ ਦਾ ਕਰਦੀ ਕੀ ਆ, ਖਾਣ ਪੀਣ ਵਾਸਤੇ ਬੇਬੇ ਨੂੰ ਆਪਾਂ ਲਿਆ ਕੇ ਦਿੰਨੇ ਆਂ। ਕਦੇ-ਕਦੇ ਤਾਂ ਚਿੱਤ ਕਰਦਾ ਸੀ ਇਹਦਾ ਸੰਦੂਕ ਦਾ ਜਿੰਦਾ ਭੰਨ ਦੇਵਾਂ, ਸਾਰੇ ਪੈਸੇ ਕੱਢ ਲਵਾਂ, ਫਿਰ ਦੇਖਾਂ ਮੇਰਾ ਕੀ ਕਰ ਲੂਗੀ। ਕਦੇ-ਕਦੇ ਤਾਂ ਜੱਗੇ ਦੀ ਘਰਵਾਲੀ ਬਚਨੋ ਨੂੰ ਕੁੱਟਣ ਤੱਕ ਆਉਂਦੀ ਸੀ। ਰੋਟੀ ਵੀ ਨਹੀਂ ਸੀ ਦਿੰਦੀ, ਨਾ ਚਾਹ ਦਿੰਦੀ ਸੀ। ਭੁੱਖੀ ਭਾਣੀ ਬੈਠੀ ਰਹਿੰਦੀ ਚੁੱਪ ਕਰਕੇ ਵਿਚਾਰੀ, ਚਾਹ ਪਾਣੀ ਵੀ ਨਹੀਂ ਮੰਗਦੀ ਸੀ ਵਿਚਾਰੀ। ਉਸਨੂੰ ਐਂ ਸੀ ਕਿ ਜੇਕਰ ਮੈਂ ਮੰਗਿਆ ਤਾਂ ਮੈਨੂੰ ਸੌ-ਸੌ ਗੱਲਾਂ ਸੁਣਾਊਗੀ। ਹੁਣ ਪੋਤੀ ਕਾਲਜ ਪੜ੍ਹਨ ਲੱਗ ਗਈ ਸੀ, ਪੋਤਾ ਵੀ ਵੱਡਾ ਹੋ ਗਿਆ ਸੀ। ਨੂੰਹ ਦੇ ਸਿਰ ਤੇ ਵੀ ਚਿੱਟੇ ਵਾਲ ਆਉਣੇ ਸ਼ੁਰੂ ਹੋ ਗਏ ਸੀ, ਪਰ ਹਜੇ ਤੱਕ ਉਸਨੂੰ ਅਕਲ ਨਹੀਂ ਸੀ ਆਈ। ਉਹ ਬਚਨੋ ਨੂੰ ਬੁੜੀ ਕਹਿ ਕੇ ਬੋਲਦੀ ਸੀ। ਬਚਨੋ ਜਮਾਂ ਮੰਜੇ ਤੇ ਬਹਿ ਗਈ ਸੀ, ਪਰ ਹਾੜੀ ਸੌਣੀ ਆਪਣੇ ਪੁੱਤ ਤੋਂ 6000 ਰੁਪਈਆ ਲੈਣਾ ਨਹੀਂ ਭੁੱਲਦੀ ਸੀ। 6000 ਲੈ ਕੇ ਚੁੱਪ ਕਰ ਜਾਂਦੀ। ਉਹਦੀ ਨੂੰਹ ਉਸਨੂੰ ਬਹੁਤ ਗੱਲਾਂ ਸੁਣਾਉਂਦੀ। ਇੱਕ ਦਿਨ ਉਹ ਆਪਣੇ ਪੇਕੇ ਜਾਂਦੀ ਹੈ। ਮਗਰੋਂ ਨੂੰਹ ਆਖਦੀ ਹੈ ਕਿ ਆਪਾਂ ਬੇਬੇ ਦਾ ਸੰਦੂਕ ਜਿੰਦਾ ਭੰਨ ਕੇ ਦੇਖੀਏ ਤਾਂ ਸਹੀ, ਇੰਨੇ ਰੁਪਈਏ ਜੋੜੀ ਬੈਠੀ ਆ। ਪਰ ਮੁੰਡਾ ਆਖਦਾ, ਮੈਂ ਇਹ ਗਲਤ ਕੰਮ ਨਹੀਂ ਕਰਨਾ। ਨੂੰਹ ਮੁੰਡੇ ਦੇ ਨਾਲ ਨਾਰਾਜ਼ ਹੋ ਜਾਂਦੀ। ਫਿਰ ਸ਼ਾਮ ਦੇ ਟਾਈਮ ਬੇਬੇ ਵਾਪਸ ਆ ਜਾਂਦੀ ਹੈ। ਥੋੜ੍ਹਾ ਟਾਈਮ ਲੱਗਦਾ, ਬੇਬੇ ਰਾਤ ਨੂੰ ਸੁੱਤੀ ਪਈ ਰਹਿ ਜਾਂਦੀ ਆ। ਬਹੁਤ ਜ਼ੋਰ ਦੀ ਸੀਨੇ ਵਿੱਚ ਦਰਦ ਹੁੰਦਾ, ਬੇਬੇ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰਦੀ ਹੈ, ਪਰ ਨੂੰਹ ਉੱਠ ਕੇ ਨਹੀਂ ਆਉਂਦੀ। ਜਦੋਂ ਸਵੇਰ ਦੀ ਚਾਹ ਲੈ ਕੇ ਆਉਂਦੀ ਹੈ ਤਾਂ ਬੇਬੇ ਅੱਖਾਂ ਮੀਚੀ ਪਈ ਸੀ। ਜਦੋਂ ਬੇਬੇ ਨੂੰ ਹਿਲਾਉਂਦੀ ਹੈ, ਬੇਬੇ ਹਿੱਲਦੀ ਨਹੀਂ। ਫਿਰ ਜਦੋਂ ਨੇੜੇ ਹੋ ਕੇ ਚੰਗੀ ਤਰ੍ਹਾਂ ਦੇਖਦੀ ਹੈ ਤਾਂ ਉਸਨੂੰ ਪਤਾ ਚੱਲਦਾ ਕਿ ਬੇਬੇ ਤਾਂ ਚੱਲ ਵਸੀ। ਮਨ ਦੇ ਮਨ ਵਿੱਚ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਚੰਗਾ ਹੋਇਆ ਬੁੜੀ ਦਾ ਕੰਮ ਨਿਬੜਿਆ। ਉਹ ਉੱਤੋਂ ਉੱਤੋਂ ਰੋਣ ਦਾ ਡਰਾਮਾ ਕਰਦੀ ਆ, ਘਰ ਵਾਲੇ ਕੋਲੇ ਭੱਜਦੀ ਆ, ਬੇਬੇ ਨਹੀਂ ਰਹੀ, ਬੇਬੇ ਨਹੀਂ ਰਹੀ। ਆਪਣੇ ਵਿਹੜੇ ਵਿੱਚ ਖੜ੍ਹ ਕੇ ਪਿੱਟਣ ਲੱਗ ਜਾਂਦੀ ਆ। ਸਵੇਰੇ ਸਵੇਰੇ ਹੀ ਲੋਕਾਂ ਦੇ ਘਰਾਂ ਵਿੱਚ ਚੀਕ ਚਿਹਾੜਾ ਸੁਣਨ ਲੱਗ ਜਾਂਦਾ, ਲੋਕ ਇਕੱਠੇ ਹੋ ਜਾਂਦੇ ਆ। ਜੱਗੇ ਦੀ ਘਰਵਾਲੀ ਰੋਈ ਜਾਂਦੀ ਆ, ਉਹਨਾਂ ਦੀ ਬੇਬੇ ਨਹੀਂ ਰਹੀ। ਸ਼ਾਮ ਦਾ ਟਾਈਮ ਹੋ ਜਾਂਦਾ, 4 ਕੁ ਵਜੇ ਬੇਬੇ ਦਾ ਸੰਸਕਾਰ ਹੋ ਜਾਂਦਾ। ਸਾਰੀਆਂ ਰਸਮਾਂ ਹੋਣ ਤੋਂ ਬਾਅਦ ਬੇਬੇ ਦਾ ਭੋਗ ਪਾਇਆ ਜਾਂਦਾ। ਭੋਗ ਤੋਂ ਬਾਅਦ ਹੁਣ ਨੂੰਹ ਨੂੰ ਸੰਦੂਕ ਖੋਲ੍ਹਣ ਦੀ ਕਾਹਲੀ ਸੀ। ਉਹ ਬੇਬੇ ਦੇ ਸੰਦੂਕ ਦਾ ਜਿੰਦਾ ਭੰਨਦੀ ਹੈ, ਸੰਦੂਕ ਖੋਲ੍ਹਣ ਲੱਗਦੀ ਆ, ਪਰ ਪੁੱਤ ਆਖਦਾ, ਮੈਂ ਸੰਦੂਕ ਨਹੀਂ ਖੋਲ੍ਹਣਾ ਚਾਹੁੰਦਾ। ਜਿਉਂ ਹੀ ਪੋਤੀ ਜਿੰਦਾ ਭੰਨ ਕੇ ਸੰਦੂਕ ਖੋਲ੍ਹਦੀ ਹੈ ਤਾਂ ਅੱਗੇ ਜੋ ਦੇਖਦੀ ਹੈ, ਉਹ ਦੇਖ ਕੇ ਪੋਤੀ ਦੀਆਂ ਧਾਹਾਂ ਨਿਕਲ ਜਾਂਦੀਆਂ। ਬੇਬੇ ਦੇ ਸੰਦੂਕ ਵਿੱਚ ਇੱਕ ਡੱਬੀ ਪਈ ਸੀ। ਉਸ ਡੱਬੀ ਵਿੱਚ ਬਹੁਤ ਹੀ ਸੋਹਣੇ ਕਾਂਟੇ ਸੀ, ਜੋ ਕਿ ਸੋਨੇ ਦੇ ਸੀ। ਉਸਦੇ ਵਿੱਚ ਇੱਕ ਪਰਚੀ ਸੀ। ਪਰਚੀ ਤੇ ਲਿਖਿਆ ਹੋਇਆ ਸੀ ਕਿ ਇਹ ਮੇਰੀ ਪਿਆਰੀ ਪੋਤੀ ਦੇ ਲਈ ਆ।
ਮੈਂ ਜਿੰਨੇ ਵੀ ਪੈਸੇ ਜੋੜੇ ਆ, ਆਪਦੀ ਪੋਤੀ ਲਈ ਜੋੜੇ ਆ। ਮੇਰੀ ਪੋਤੀ ਦੇ ਲਈ ਮੇਰੇ ਵੱਲੋਂ ਇੱਕ ਨਿਸ਼ਾਨੀ ਆ। ਵਿਆਹ ਤੱਕ ਮੈਂ ਰਵਾਂਗੀ ਚਾਹੇ ਨਾ ਰਵਾਂ, ਪਰ ਮੇਰੀ ਪੋਤੀ ਜਦੋਂ ਵੀ ਇਹ ਕਾਂਟੇ ਪਾਇਆ ਕਰੂਗੀ, ਮੈਨੂੰ ਯਾਦ ਕਰਿਆ ਕਰੂਗੀ ਕਿ ਇਹ ਮੇਰੀ ਦਾਦੀ ਦੇ ਬਣਾਏ ਆ। ਇਹ ਵੀ ਲਿਖਿਆ ਸੀ ਕਿ ਪੁੱਤ, ਇਹ ਉਸ ਦਿਨ ਹੀ ਬਣਾਏ ਆ ਜਿਸ ਦਿਨ ਮੈਂ ਆਪਦੇ ਪੇਕੇ ਗਈ ਸੀ। ਜਿੰਨੇ ਵੀ ਪੈਸੇ ਜੋੜੇ ਸਾਰਿਆਂ ਦੇ ਇਹ ਮੈਂ ਕਾਂਟੇ ਬਣਾ ਲਏ। ਆਸ ਕਰਦੀ ਹਾਂ ਮੇਰੀ ਪੋਤੀ ਨੂੰ ਬਹੁਤ ਪਸੰਦ ਆਏ ਹੋਣਗੇ ਇਹ ਕਾਂਟੇ। ਇੰਨਾ ਪੜ੍ਹਨ ਸਾਰ ਕੁੜੀ ਦੀਆਂ ਧਾਹਾਂ ਨਿਕਲ ਜਾਂਦੀਆਂ। ਜਦੋਂ ਇਹ ਸਾਰੀ ਗੱਲ ਜੱਗੇ ਤੇ ਜੱਗੇ ਦੀ ਘਰਵਾਲੀ ਨੂੰ ਪਤਾ ਲੱਗਦੀ ਹੈ, ਉਹਨਾਂ ਦੀਆਂ ਵੀ ਧਾਹਾਂ ਨਿਕਲ ਜਾਂਦੀਆਂ। ਜੱਗੇ ਦੀ ਘਰਵਾਲੀ ਨੂੰ ਬਹੁਤ ਦੁੱਖ ਹੁੰਦਾ ਕਿ ਅਸੀਂ ਬੇਬੇ ਤੇ ਐਵੇਂ ਸ਼ੱਕ ਕਰਦੇ ਰਹੇ। ਜੱਗਾ ਵੀ ਆਪਣੀ ਘਰਵਾਲੀ ਨੂੰ ਘੂਰਨ ਲੱਗ ਗਿਆ। ਉਸਦੀ ਘਰਵਾਲੀ ਆਖਦੀ ਹੈ, ਮੈਨੂੰ ਕੀ ਪਤਾ ਸੀ ਬੇਬੇ ਮੇਰੇ ਬਾਰੇ ਇੰਨਾ ਸੋਚਦੀ ਹੈ। ਮੈਂ ਬੇਬੇ ਬਾਰੇ ਗਲਤ ਸੋਚਦੀ ਰਹੀ। ਕਾਸ਼ ਬੇਬੇ ਕਿਤੇ ਮੁੜ ਆਵੇ, ਉਸ ਤੋਂ ਹੱਥ ਜੋੜ ਕੇ ਮਾਫੀ ਮੰਗ ਲਵਾਂ। ਪਰ ਇਹ ਤਾਂ ਕਦੇ ਵੀ ਨਹੀਂ ਹੋ ਸਕਦਾ। ਜਿਹੜੇ ਜ਼ਿੰਦਗੀ ਵਿੱਚੋਂ ਚਲੇ ਜਾਂਦੇ ਆ, ਉਹ ਵਾਪਸ ਮੁੜ ਕੇ ਨਹੀਂ ਆਉਂਦੇ। ਉਹਨਾਂ ਨੇ ਕਿਹੜਾ ਦੇਖਣਾ ਹੁੰਦਾ ਕਿ ਕੌਣ ਸਾਡੇ ਬਾਰੇ ਰੋ ਰਿਹਾ ਜਾਂ ਕੌਣ ਸਾਡੇ ਬਾਰੇ ਤੜਫ ਰਿਹਾ, ਕੌਣ ਸਾਡੇ ਬਾਰੇ ਕੀ ਸੋਚ ਰਿਹਾ। ਜਾਣ ਵਾਲਾ ਤਾਂ ਚਲਾ ਜਾਂਦਾ, ਪਰ ਜਿਹੜੇ ਆਪਾਂ ਪਿੱਛੇ ਰਹਿ ਜਾਂਦੇ ਆ, ਉਹਨਾਂ ਦੇ ਮਨਾਂ ਵਿੱਚ ਬੜੀਆਂ ਗੱਲਾਂ ਰਹਿ ਜਾਂਦੀਆਂ ਕਿ ਆਹ ਗੱਲਾਂ ਉਹਦੇ ਨਾਲ ਕਰਨੀ ਸੀ। ਉਸ ਟਾਈਮ ਆਪਾਂ ਨੂੰ ਹੁੰਦਾ ਕਿ ਜਿਹੜਾ ਬੰਦਾ ਆਪਣੇ ਕੋਲੇ ਹੁੰਦਾ, ਆਪਾਂ ਉਹਨਾਂ ਦੀ ਕਦਰ ਨਹੀਂ ਕਰਦੇ, ਪਰ ਜਦੋਂ ਉਹ ਬੰਦਾ ਚਲਾ ਜਾਂਦਾ, ਫਿਰ ਪਤਾ ਲੱਗਦਾ ਕਿ ਉਸਦੀ ਕਿੰਨੀ ਅਹਿਮੀਅਤ ਸੀ ਸਾਡੀ ਜ਼ਿੰਦਗੀ ਦੇ ਵਿੱਚ। ਕਦੇ ਵੀ ਦਾਦਾ ਦਾਦੀ ਆਪਣੇ ਬੱਚਿਆਂ ਬਾਰੇ ਮਾੜਾ ਨਹੀਂ ਸੋਚਦੇ। ਉਹ ਜੋ ਵੀ ਕਰਦੇ ਆ, ਆਪਣੇ ਬੱਚਿਆਂ ਲਈ ਚੰਗਾ ਹੀ ਕਰਦੇ ਆ। ਜੇਕਰ ਉਹ ਕੋਈ ਜੋੜਦੇ ਆ ਤਾਂ ਆਪਣੇ ਬੱਚਿਆਂ ਲਈ ਹੀ ਜੋੜਦੇ ਆ। ਕਦੇ ਵੀ ਉਹ ਆਪਣੇ ਘਰ ਦਾ ਫਾਲਤੂ ਪੈਸਾ ਇੱਧਰ ਉੱਧਰ ਨਹੀਂ ਸਿੱਟਦੇ, ਉਹਨਾਂ ਨੂੰ ਸੰਭਾਲ ਕੇ ਰੱਖਦੇ ਆ। ਪਰ ਸਾਨੂੰ ਕਈ ਵਾਰ ਰਿਸ਼ਤੇ ਸੰਭਾਲਣੇ ਨਹੀਂ ਆਉਂਦੇ, ਸਾਥੋਂ ਹੀ ਕਈ ਵਾਰ ਆਪਣਾ ਘਰ ਸੰਭਾਲਿਆ ਨਹੀਂ ਜਾਂਦਾ। ਸੋ ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।